ਅੱਜ ਮੈਂ ਪਿੰਡ ਅਬਲ ਖੁਰਾਣੇ ਨੁੱਕੜ ਮੀਟਿੰਗਾਂ ਕਰ ਰਿਹਾ ਹਾਂ ਬਾਈ ਬੋਬੀ ਮਾਨ ਜੀ ਦੇ ਹੱਕ 'ਚ, ਤੇ ਮੈਂ ਗਰੀਬ ਪਰਿਵਾਰਾਂ ਨੂੰ ਮਿਲਿਆ ਹਾਂ, ਦੋ ਤਿੰਨ ਮੀਟਿੰਗਾਂ ਹੋਈਆਂ ਹੈ ਤੇ ਗਰੀਬ ਪਰਿਵਾਰਾਂ 'ਚ ਬੜੀ ਨਮੋਸ਼ੀ ਹੈ। ਗਰੀਬਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਗਰੀਬਾਂ ਨੇ ਬੜੇ ਆਸ ਉਮੀਦ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਸੀ ਤੇ ਅੱਜ ਉਹਨਾਂ ਦੀ ਕੋਈ ਵੀ ਆਸ ਪੂਰੀ ਨਹੀਂ ਹੋਈ। ਸਭ ਤੋਂ ਵੱਡੀ ਤੰਗੀ ਪਿੰਡ ਅਬਲ ਖੁਰਾਣਾ ਤੇ ਬਾਕੀ ਸਾਰੇ ਇਲਾਕੇ ਦੀ ਇੱਕੋ ਹੀ ਹੈ, ਜਿਹੜਾ ਅੱਜ ਨਸ਼ਾ ਘਰ ਘਰ ਮਿਲ ਰਿਹਾ ਹੈ, ਮਾਵਾਂ ਦੇ ਨੌਜਵਾਨ ਪੁੱਤ ਮਰ ਰਹੇ ਹੈ। ਇਸ ਗੱਲ ਤੋਂ ਸਾਰਾ ਇਲਾਕਾ, ਪਿੰਡ ਅਬਲ ਖੁਰਾਣਾ ਵੀ ਤੇ ਸਾਰਾ ਇਲਾਕਾ ਬਹੁਤ ਪਰੇਸ਼ਾਨ ਹੈ। ਅੱਜ ਬਾਕੀ ਸਹੂਲਤਾਂ ਤਾਂ ਪਿੱਛੇ ਰਹਿ ਗਈ ਗੱਲ, ਸਾਰੇ ਇੱਕੋ ਗੱਲ ਕਹਿੰਦੇ ਆ ਵੀ ਸਾਡੇ ਜਿਹੜੇ ਨੌਜਵਾਨ ਬੱਚੇ ਆ, ਉਹਨਾਂ ਨੂੰ ਬਚਾਇਆ ਜਾਵੇ, ਇਹ ਨਸ਼ੇ ਜਿਹੜੇ ਹੈਗੇ ਇਹ ਫੌਰੀ ਤੌਰ ਤੇ ਬੰਦ ਕਰੇ ਜਾਣ। ਅੱਜ ਸਭ ਤੋਂ ਵੱਡਾ ਮੁੱਦਾ ਇਹ ਹੈਗਾ।
ਜੇ ਐਮਐਲਏ ਸਾਹਿਬ ਗੱਲ ਕਰੀਏ, ਭਗਵੰਤ ਮਾਨ ਸਾਹਿਬ ਕਹਿੰਦੇ ਤਾਂ ਜਦੋਂ ਸਾਡੀ ਸਰਕਾਰ ਆਈ, ਨਸ਼ਾ ਤਾਂ ਅਸੀਂ ਹਫ਼ਤੇ ਦੇ ਵਿੱਚ ਹੀ ਬੰਦ ਕਰ ਦੇਣਾ।
ਹਫਤਾ ਪਤਾ ਨਹੀਂ ਉਹ ਕਦੋਂ ਆਊਗਾ, 2-2.5 ਸਾਲ ਤਾਂ ਟੱਪ ਗਏ, ਹਜੇ ਤੱਕ ਤਾਂ ਉਹ ਹਫਤਾ ਆਇਆ ਨਹੀਂ ਜਦੋਂ ਭਗਵੰਤ ਮਾਨ ਜੀ ਨਸ਼ਾ ਬੰਦ ਕਰਨਗੇ। ਪਰ ਉਹ ਨਸ਼ਾ ਕਿੱਥੇ ਬੰਦ ਕਰਨਾ, ਉਹ ਤਾਂ ਆਪ ਆ ਬਠਿੰਡੇ ਆਪਾਂ ਵੇਖਿਆ, ਪਤਾ ਨਹੀਂ ਕਿਹੜਾ ਨਸ਼ਾ ਕੀਤਾ ਸੀਗਾ, ਪਹਿਲਾਂ ਪਾਣੀ ਪੀਤਾ, ਫਿਰ ਉਹੀ ਜੂਠਾ ਪਾਣੀ ਸਿਰ ਤੇ ਪਾ ਲਿਆ ਤੇ ਫਿਰ ਪਤਾ ਨਹੀਂ ਕੀ ਹੋਰ ਹੀ ਇਸ਼ਾਰੇ ਜੇ ਕਰਨ ਲੱਗ ਪਏ ਸੀਗੇ, ਪਤਾ ਨਹੀਂ ਕੀ ਕਰਦੇ ਸੀਗੇ। ਮੁੱਖ ਮੰਤਰੀ ਵਾਲਿਆਂ ਦਾ ਕੋਈ ਗੱਲ ਵੀ ਹੈ ਨਹੀਂ ਉਹਨਾਂ 'ਚ। ਜਿਹੜਾ ਬੰਦਾ ਆਪ ਹੀ ਸਾਰਾ ਦਿਨ ਨਸ਼ੇ 'ਚ ਰਹਿੰਦਾ ਹੈ, ਉਹਨੇ ਪੰਜਾਬ ਦੇ ਨਸ਼ੇ ਕਿੱਥੇ ਬੰਦ ਕਰਨੇ ਹੈ? ਇਹ ਤਾਂ ਪੰਜਾਬ ਦੇ ਲੋਕ ਦੁਬਾਰਾ ਕੋਈ ਫੈਸਲਾ ਲੈਣਗੇ, ਬਦਲਾਅ ਲਿਆਉਣਗੇ, ਫੇਰ ਹੀ ਇਹ ਨਸ਼ੇ ਬੰਦ ਹੋਣ ਦੀ ਉਮੀਦ ਹੈ।
ਐਮਐਲਏ ਸਾਹਿਬ, ਇੱਕ ਗੱਲ ਜੇ ਇੱਥੇ ਉਹਨਾਂ ਨੇ ਗੱਲ ਕੀਤੀ ਸੀ, ਨਿੱਕੇ ਬੱਚਿਆਂ ਨੂੰ ਜਿਹੜਾ ਆਂਗਣਵਾੜੀ ਸੈਂਟਰਾਂ ਦੇ ਵਿੱਚ ਰਾਸ਼ਨ ਦਿੱਤਾ ਜਾਂਦਾ, ਉਹ 'ਚ ਮਿਲਾਵਟ ਆ ਰਹੀ ਹੈ, ਹੁਣ ਤੁਹਾਨੂੰ ਬੀਬੀਆਂ ਦੱਸ ਰਹੀਆਂ ਸੀਗੀਆਂ।
ਇੱਥੇ ਮੈਨੂੰ ਪਿੰਡ ਅਬਲ ਖੁਰਾਣੇ ਕਈ ਬੀਬੀਆਂ ਮਿਲੀਆਂ ਹੈ, ਜਿਨ੍ਹਾਂ ਨੇ ਦੱਸਿਆ ਵੀ ਉਹਨਾਂ ਦੇ ਬੱਚਿਆਂ ਨੂੰ ਬਹੁਤ ਹੀ ਮਾੜਾ ਜਿਹੜਾ ਹੈਗਾ ਖੁਰਾਕ ਹੈ, ਉਹ ਆਂਗਣਵਾੜੀ ਸੈਂਟਰਾਂ ਤੋਂ ਮਿਲ ਰਹੀ ਹੈ। ਬਹੁਤ ਹੀ ਦੁੱਖ ਦੀ ਗੱਲ ਹੈ। ਜਿਹੜੇ ਆਪਣੇ ਮਲੋਟ ਤੋਂ ਐਮਐਲਏ ਹੈ, ਜਿਹੜੇ ਇਸ ਵੇਲੇ ਮੌਜੂਦਾ ਮੰਤਰੀ ਵੀ ਹੈ, ਮੈਂ ਤਾਂ ਉਹਨਾਂ ਨੂੰ ਵੀ ਅਪੀਲ ਕਰਦਾ ਵੀ ਤੁਹਾਡਾ ਮਹਿਕਮਾ ਹੈ, ਤੁਹਾਡੀ ਜ਼ਿੰਮੇਵਾਰੀ ਹੈ ਤੇ ਤੁਹਾਡੇ ਹੁੰਦਿਆਂ ਹੋਇਆਂ ਜਿਹੜੇ ਪੰਜਾਬ ਦੇ ਗਰੀਬ ਬੱਚੇ ਹੈ, ਅਬਲ ਖੁਰਾਣੇ ਪਿੰਡ ਮੈਂ ਖੜਾ ਹੁਣ ਇਸ ਵੇਲੇ, ਜੇ ਬੱਚਿਆਂ ਨੂੰ ਅੱਜ ਮਾੜੀ ਖੁਰਾਕ ਜਾ ਰਹੀ ਹੈ ਤਾਂ ਇਹ ਬਹੁਤ ਅਫਸੋਸ ਵਾਲੀ ਗੱਲ ਹੈ। ਜੇ ਬੱਚੇ ਜਿੱਥੋਂ ਮਤਲਬ ਵੀ ਉਹਨਾਂ ਦੀ ਨੀਂਹ ਸ਼ੁਰੂ ਹੋਣੀ ਹੈ, ਜੇ ਛੋਟੇ ਬੱਚੇ ਹੈ, ਜੇ ਉਦੋਂ ਹੀ ਉਹਨਾਂ ਨੂੰ ਖੁਰਾਕ ਮਾੜੀ ਮਿਲ ਗਈ ਤਾਂ ਉਹਨਾਂ ਦਾ ਭਵਿੱਖ ਕੀ ਬਣੂਗਾ? ਵੱਡੇ ਹੋ ਕੇ ਉਹ ਕੀ ਕਰ ਲੈਣਗੇ ਜਦੋਂ ਸ਼ੁਰੂ 'ਚ ਹੀ ਉਹਨਾਂ ਨੂੰ ਖੁਰਾਕ ਮਾੜੀ ਮਿਲੀ? ਤਾਂ ਮੈਂ ਬੇਨਤੀ ਕਰਦਾ ਮੰਤਰੀ ਸਾਹਿਬਾਂ ਨੂੰ ਖੁਰਾਕ ਵਧੀਆ ਦੇਣ ਤੇ ਨਾਲ ਨਾਲ ਇੱਥੇ ਇਹ ਵੀ ਪਤਾ ਲੱਗਿਆ ਹੈ ਵੀ ਜਿਹੜਾ ਆਟਾ ਆਹ ਨਵੀਂ ਸਕੀਮ ਚਲਾਈ ਹੈ ਜਿਹੜੀ ਇਹਨਾਂ ਨੇ, ਭਗਵੰਤ ਮਾਨ ਸਰਕਾਰ ਨੇ, ਆਟਾ ਦੇ ਰਹੀ ਹੈ ਥੈਲੀਆਂ 'ਚ ਪਾ ਪਾ ਕੇ। ਉਹ ਆਟੇ 'ਚ ਵੀ ਬੜੀ ਮਿਲਾਵਟ ਹੈ। ਉਹਦੇ 'ਚ ਪਿੱਛੇ ਤਾਂ ਇਹਨਾਂ ਨੂੰ ਜਿਹੜਾ ਆਟਾ ਮਿਲਿਆ, ਉਹਦੇ 'ਚ ਪਿੱਛੋਂ ਹੀ ਕੀੜੇ ਵੀ ਸੀਗੇ। ਤੇ ਇਹੋ ਜਿਹੀ ਗੰਦੀ ਕਣਕ ਖਾ ਕੇ ਤਾਂ ਲੋਕਾਂ ਨੇ ਬਿਮਾਰ ਹੀ ਹੋਣਾ, ਇਹੋ ਜਿਹਾ ਗੰਦਾ ਆਟਾ ਖਾ ਕੇ। ਸੋ ਸਰਕਾਰ ਨੂੰ ਬੇਨਤੀ ਹੈ, ਪਹਿਲੀ ਗੱਲ ਤਾਂ ਆਟਾ ਦੇਣਾ ਹੀ ਨਹੀਂ ਚਾਹੀਦਾ, ਕਣਕ ਦਿਓ ਤਾਂ ਕਿ ਅਗਲੇ ਨੂੰ ਪਤਾ ਹੋਵੇ ਵੀ ਚੰਗੀ ਮਾੜੀ ਕਣਕ ਉਹ ਦੇਖ ਸਕੇ ਆਪਦੀ ਅੱਖੀਂ। ਜੇ ਮਾੜੀ ਹੋਵੇ ਤਾਂ ਉਹ ਉੱਥੇ ਹੀ ਡਿਪੂ ਤੇ ਹੀ ਉਹ ਵਾਪਸ ਕਰੇ। ਤੇ ਜਦੋਂ ਆਟਾ ਆ ਜਾਂਦਾ, ਪਤਾ ਹੀ ਨਹੀਂ ਉਹ ਕਿਸ ਚੀਜ਼ ਦਾ ਬਣਿਆ ਹੈ, ਨਹੀਂ ਬਣਿਆ। ਫਿਰ ਉਹਦੇ 'ਚ ਉਹਦੀ ਸ਼ੈਲਫ ਲਾਈਫ ਬੜੀ ਘੱਟ ਹੈ, ਉਹ 'ਚ ਕੀੜੇ ਛੇਤੀ ਪੈ ਜਾਂਦੇ ਹੈ। ਪਤਾ ਨਹੀਂ ਕੀ ਉਹਦੇ 'ਚ ਚੌਲਾਂ ਦਾ ਆਟਾ ਮਿਲਾਉਂਦੇ ਆ ਕਿ ਕੀ ਮਿਲਾਉਂਦੇ ਆ, ਕੀੜੇ ਪਈ ਜਾਂਦੇ ਆ। ਸੋ ਇਹ ਵੀ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਗਰੀਬਾਂ ਨਾਲ ਧੱਕਾ ਨਾ ਕਰੋ, ਉਹਨਾਂ ਨੂੰ ਮਿਲਾਵਟੀ ਜਿਹੜਾ ਹੈਗਾ ਆਟਾ ਨਾ ਦਿਓ।
ਧੰਨਵਾਦ। ਹਾਂਜੀ, ਕੀ ਕਹਿਣਾ ਚਾਹੋਗੇ ਜਿਹੜੀ
ਅਸੀਂ ਆਹਨੇ ਆ ਵੀ ਸਾਡੇ ਨਸ਼ੇ ਬੰਦ ਹੋਣੇ ਚਾਹੀਦੇ ਆ ਜੀ।
ਤੇ ਹੁਣ ਤਾਂ ਝਾੜੂ ਵਾਲਿਆਂ ਦੀ ਸਰਕਾਰ ਆ, ਉਹਨਾਂ ਨੇ ਵਾਅਦਾ ਵੀ ਕੀਤਾ ਸੀ ਨਸ਼ਾ ਅਸੀਂ ਬੰਦ ਕਰਾਂਗੇ।
ਝਾੜੂ ਵਾਲਿਆਂ ਨੇ ਤਾਂ ਸਾਡੇ ਬਾਹਲੇ ਕਰਤਾ, ਉਹਨੇ ਤਾਂ ਸਾਡੇ ਬਾਹਲੇ ਨਸ਼ੇ ਵੇਚਣ ਲਾਤਾ ਸਾਨੂੰ। ਹਰੇਕ ਬੱਚਾ ਬੱਚੀ ਵੇਚਦਾ।
ਤੇ ਜੇ ਗੱਲ ਕਰੀਏ, ਉਹਨਾਂ ਨੇ 1000 ਰੁਪਿਆ ਵੀ ਔਰਤਾਂ ਨੂੰ ਦੇਣ ਦਾ ਵਾਅਦਾ ਕੀਤਾ ਸੀ।
ਉਹ ਵੀ ਨਹੀਂ ਦਿੱਤਾਗਾ, ਕੁਛ ਨਹੀਂ ਦਿੱਤਾ ਉਹਨਾਂ ਨੇ। ਨਾ ਉਹਨਾਂ ਨੇ ਪੈਨਸ਼ਨ ਵਧਾਈ ਆ, ਨਾ ਉਹਨਾਂ ਨੇ ਪੈਨਸ਼ਨ ਵਧਾਈ ਆ, ਨਾ ਉਹਨਾਂ ਨੇ ਪੈਸੇ ਦਿੱਤੇ ਆ।
ਝਾੜੂ ਵਾਲੇ ਤਾਂ ਕਹਿੰਦੇ ਅਸੀਂ ਘਰ ਘਰ ਜਾ ਕੇ ਆਟਾ ਦੇਵਾਂਗੇ, ਤੁਹਾਡੇ ਘਰੇ ਆਉਣ ਲੱਗ ਗਿਆ?
ਸਾਡੇ ਤਾਂ ਨਹੀਂ ਆਉਂਦਾਗਾ।
ਸੁੰਡਾਂ ਵਾਲਾ ਦਿੱਤਾ।
ਹਾਂ, ਸਾਡੇ ਨਹੀਂ ਆਉਂਦਾਗਾ।
ਮਾਤਾ, ਆਮ ਆਦਮੀ ਪਾਰਟੀ ਸਰਕਾਰ ਨੇ ਕਿਹਾ ਸੀ ਨਸ਼ਾ ਖਤਮ ਕਰ ਦਾਂਗੇ ਅਸੀਂ।
ਹਾਂਜੀ, ਕਿਹਾ ਸੀ।
ਤੇ ਹੋ ਗਿਆ ਖਤਮ?
ਨਾ ਜੀ, ਕਿੱਥੇ? ਸਾਡੇ ਤਾਂ ਬੰਦੇ ਮਰਦੇ ਆ।
ਤੇ ਜੇ ਗੱਲ ਜੇ ਗੱਲ ਕਰੀਏ 1000 ਰੁਪਿਆ ਦੇਣ ਦੀ ਗੱਲ ਕੀਤੀ ਸੀ ਔਰਤਾਂ ਨੂੰ, ਤੁਹਾਨੂੰ ਮਿਲਣ ਲੱਗ ਗਿਆ?
ਮਰ ਵੀ ਗਏ। ਨਾ ਜੀ ਨਾ, ਕਿੱਥੇ? ਕੁਛ ਨਹੀਂ ਮਿਲਿਆ।
ਨੇੜੇ ਹੋ ਜਾਓ। ਤੇ ਜੇ ਵੋਟਾਂ ਮੰਗਣ ਆਏ ਤਾਂ ਫਿਰ ਤੁਸੀਂ ਉਹਨਾਂ ਨਾਲ ਸਵਾਲ ਜਵਾਬ ਕਰੋ।
ਉਹਨਾਂ ਨੂੰ ਆਹੀ ਕੁਛ ਕਵਾਂਗੇ ਕਿ ਸਾਨੂੰ ਕੁਛ ਵੀ ਨਹੀਂ ਮਿਲਦਾ। ਸਾਡੇ ਨਾਲ ਬਸ ਸੁਧਾਰ ਹੋਣੇ ਚਾਹੀਦੇ, ਨਸ਼ੇ ਬੰਦ ਹੋਣੇ ਚਾਹੀਦੇ ਆ। ਸਾਰਾ ਕੁਛ ਸਾਨੂੰ ਜਿਵੇਂ ਜਿਵੇਂ ਕਿਹਾ, ਉਹਨਾਂ ਮਜਬੂਰੀਆਂ ਪੂਰੀਆਂ ਹੋਣੀਆਂ ਚਾਹੀਦੀਆਂ। ਸਾਡੀ ਗੱਲ ਪੂਰੀ ਕਰਨੀ ਚਾਹੀਦੀ ਆ।
ਹਾਂਜੀ, ਕੀ ਕਹਿਣਾ ਚਾਹੋਗੇ, ਜਿਹੜੇ ਝਾੜੂ ਵਾਲਿਆਂ ਦੀ ਸਰਕਾਰ ਸੀ, ਉਹਨਾਂ ਨੇ ਕਿਹਾ ਸੀਗਾ ਵੀ 1-1000 ਰੁਪਇਆ ਔਰਤਾਂ ਨੂੰ ਦੇਵਾਂਗੇ।
ਨਹੀਂ ਦਿੱਤਾ ਜੀ। ਜਿਹੜਾ ਰਾਸ਼ਨ ਆਉਂਦਾ ਜੀ, ਉਹ ਵੀ ਬੰਦ ਕਰਤਾ। 30 ਕਿਲੋ ਦਿੰਦੇ ਸੀ, ਉਹ ਵੀ ਸਾਡਾ ਬੰਦ ਆ। ਇੱਕ ਦਿਨ ਨਹੀਂ ਜਾਂਦੇ, ਉਹ ਨਹੀਂ ਦਿੰਦੇ ਸਾਨੂੰ, ਆਖ ਦਿੰਦੇ ਮੁੱਕ ਗਿਆ। ਜੇ ਡੀਪੂ ਵਾਲਿਆਂ ਨੂੰ ਰਾਸ਼ਨ ਮਿਲੂਗਾ ਤਾਂ ਅੱਗੇ ਰਾਸ਼ਨ ਸਾਨੂੰ ਦੇਣਗੇ ਜੀ। ਨਹੀਂ ਦਿੱਤਾ। ਜਿਹੜੇ ਇਹਨਾਂ ਨੇ ਝਾੜੂ ਵਾਲਿਆਂ ਨੇ ਵਾਅਦੇ ਕੀਤੇ ਸੀ, ਸਾਰੇ ਮੁੱਕਰ ਗਏ।
ਤੇ ਝਾੜੂ ਵਾਲਿਆਂ ਨੇ ਤਾਂ ਕਿਹਾ ਸੀਗਾ ਵੀ ਨਸ਼ਾ ਅਸੀਂ ਬੰਦ ਕਰ ਦਾਂਗੇ।
ਆਮ ਆ ਜੀ, ਹੱਟੀਆਂ ਤੇ ਵਿਕਦਾ, ਹੱਟੀਆਂ ਤੇ ਚਿੱਟਾ, ਹੱਟੀਆਂ ਤੇ ਵਿਕਦਾ ਚਿੱਟਾ, ਸਾਡੇ ਬੱਚੇ ਮਰ ਗਏ। ਜਿਹੜੇ ਖਾ ਖਾ ਨਸ਼ੇ, ਜਿਨ੍ਹਾਂ ਦੇ ਇੱਕ ਇੱਕ ਪੁੱਤ ਆ ਨਾ, ਸਭ ਦੇ ਘਰ ਘਰ ਨਸ਼ਾ ਆਮ ਆ ਜੀ, ਚਿੱਟਾ ਆਮ।
ਮੰਨ ਲਓ ਹੁਣ ਪਿੰਡ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਝਾੜੂ ਵਾਲੇ ਵੀ ਆਉਣਗੇ, ਉਹਨਾਂ ਨਾਲ ਸਵਾਲ ਜਵਾਬ ਕਰੋ ਜੀ।
ਨਹੀਂ ਜੀ, ਹੱਥ ਬੱਧੇ ਸਾਡੇ ਤਾਂ। ਨਹੀਂ, ਝਾੜੂ ਫੇਰਤਾ, ਅਸੀਂ ਨਹੀਂ ਕੁਛ ਵੀ ਕਰਦੇ।
ਜਿਹੜੇ ਵਾਅਦੇ ਨਹੀਂ ਨਾ ਸਾਡੇ ਪੂਰੇ ਕੀਤੇ। ਬਲਜੀਤ ਕੌਰ ਵੋਟਾਂ ਵੇਲੇ ਤਾਂ ਸਾਡੇ ਪੈਰੀ ਹੱਥ ਲਾਉਂਦੀ ਸੀ, ਹੁਣ ਸਾਡੇ ਆ ਕੇ ਵੀ ਨਹੀਂ ਖੜਦੀ। ਵੋਟਾਂ ਲੈ ਕੇ ਸਾਡੇ ਕੋਈ ਆ ਕੇ ਨਹੀਂ ਖੜਦਾ।
ਉਹ ਤਾਂ ਕਹਿੰਦੇ ਆਮ ਲੋਕਾਂ ਦੀ ਸਰਕਾਰ ਆ, ਸਾਨੂੰ ਕੋਈ ਵੀ ਮਿਲ ਸਕਦਾ।
ਆਮ ਲੋਕ ਬਹੁਤ ਆਮ ਨਸ਼ਾ ਕਰਤਾ ਦਿੱਤਾ, ਹੋਰ ਕੀ ਕਰ ਦੇਣਗੇ? ਆਮ ਤਾਂ ਹੋਇਆ ਪਿਆ ਨਸ਼ਾ, ਹੋਰ ਕੀ ਕੀਤਾ? ਹੋਰ ਤਾਂ ਕੋਈ ਨਾ ਸਾਨੂੰ ਆਟੇ ਤੋਂ ਸਵਾਇਆ ਕੋਈ ਦਾਲ ਨਹੀਂ ਮਿਲਦੀ, ਕੋਈ ਚੌਲ ਨਹੀਂ ਮਿਲਦੇ, ਕੋਈ ਤੇਲ ਨਹੀਂ ਮਿਲਦਾ। ਕੱਲਾ ਆਟਾ ਸਾਡੇ ਸਿਰ 'ਚ ਪਾ ਦੇਣ ਲਿਆ ਕੇ, ਹੋਰ ਤਾਂ ਕੁਝ ਮਿਲਦਾ ਨਹੀਂ ਸਾਨੂੰ ਇੱਥੋਂ। ਚਿੱਟਾ ਲੈ ਲਓ ਘਰ ਘਰ, ਜਿੰਨਾ ਮਰਜ਼ੀ ਲੈ ਲਓ।
ਇਹ ਤਾਂ ਝਾੜੂ ਵਾਲਿਆਂ ਦੀ ਸਰਕਾਰ ਆ, ਤਾਂ ਕਹਿੰਦੇ ਅਸੀਂ ਬੰਦ ਹੀ ਕਰਤਾ।
ਹਾਂ, ਬੰਦ ਕਰਤਾ ਜੀ। ਅਮਲ ਖੁਰਾਣੇ 'ਚ ਵੇਖ ਲੈਣ ਆ ਕੇ ਕਿੰਨਾ ਕੁ ਬੰਦ ਆ ਇਹ, ਵੇਖ ਲੈਣ ਆ ਕੇ। ਹਾਂ, ਨਿੱਕੇ ਨਿੱਕੇ ਬੱਚੇ ਐਡੇ ਐਡੇ ਲੱਗੇ ਪਏ ਆ ਮਾਵਾਂ ਦੇ, ਅੱਧੇ ਪਚੱਧੇ ਤਾਂ ਮਰ ਗਏ, ਅੱਧੇ ਪਚੱਧੇ ਖਾਈ ਜਾਂਦੇ ਆ, ਉਹ ਵੀ ਮਰ ਜਾਣਗੇ ਜਿਹੜੇ ਖਾਈ ਜਾਂਦੇ। ਇਹ ਚਿੱਟਾ ਬੰਦ ਕਰੋ ਜੀ, ਬੰਦ ਕਰੋ ਚਿੱਟਾ। 5 ਕਿਲੋ ਕਣਕ ਦਿੰਦੇ ਆ, ਕਿੱਥੇ 30 ਕਿਲੋ ਦਿੰਦੇ ਸੀ। ਜੇ 5 ਕਿਲੋ ਤੋਂ ਵੀ ਇੱਕ ਦਿਨ ਨਹੀਂ ਜਾਈਦਾ, ਉਹ ਵੀ ਨਹੀਂ ਦਿੰਦੇ, ਉਹ ਵੀ ਬੰਦ ਕਰ ਦਿੰਦੇ, ਆਖਦੇ ਮੁੱਕ ਗਈ। ਜੇ ਡੀਪੂ ਵਾਲਿਆਂ ਕੋਲ ਹੋਊਗੀ ਤਾਂ ਡੀਪੂ ਵਾਲੇ ਦੇਣਗੇ, ਡੀਪੂ ਵਾਲਿਆਂ ਦੇ ਘਰੇ ਖਾਣ ਤਾਂ ਪੱਟੀ ਨਹੀਂ ਵੀ ਉਹ ਦੇਣਗੇ। ਡੀਪੂਆਂ 'ਚ ਕਣਕ ਆਉਣੀ ਚਾਹੀਦੀ ਆ, ਕੋਈ ਸਾਨੂੰ ਹੋਰ ਵੀ ਆਉਣਾ ਚਾਹੀਦਾ, ਤੇਲ ਕੋਈ।
ਭਗਵੰਤ ਮਾਨ ਤਾਂ ਕਹਿੰਦਾ ਚਾਹ ਪੱਤੀ ਤੇ ਤੁਹਾਨੂੰ ਘਿਓ ਵੀ ਮਿਲੂਗਾ।
ਹਾਂ, ਨਹੀਂ ਆਉਂਦਾ ਜੀ, ਨਹੀਂ, ਝੂਠ ਆ ਸਾਰੇ, ਝੂਠ ਆ, ਕੁਛ ਨਹੀਂ ਆਉਂਦਾ, ਝੂਠ ਆ ਸਾਰਾ।